ਗੁਰੂ ਪਿਆਰਿਓ, ਅੱਜ ਤੁਹਾਡੇ ਨਾਲ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੇ ਬਾਰੇ ਵਿਚਾਰ ਕਰਾਂਗਾ। ਉਹ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਜਿਨ੍ਹਾਂ ਨੇ ਭੁੱਲੀ ਭਟਕੀ ਮਨੁੱਖਤਾ ਨੂੰ ਅਗਿਆਨਤਾ ਦੇ ਵਿੱਚੋਂ ਕੱਢਿਆ ਤੇ ਉਹਨਾਂ ਨੂੰ ਗਿਆਨ ਦਾ ਪ੍ਰਕਾਸ਼ ਕਰਵਾਇਆ। ਉਹ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਜਿਸ ਨੇ ਇਸ ਮਨੁੱਖਤਾ ਨੂੰ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚੋਂ ਕੱਢ ਕੇ ਇੱਕ ਅਕਾਲ ਪੁਰਖ ਦਾ ਉਪਦੇਸ਼ ਦਿੱਤਾ ਤੇ ਉਹਨਾਂ ਨੂੰ ਸੱਚ ਦੇ ਮਾਰਗ ਤੇ ਤੋਰਿਆ। ਤੇ ਗੁਰੂ ਪਿਆਰਿਓ, ਇਹ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਿਹੜਾ ਸੱਚਾ ਮਨੁੱਖ ਹੋਵੇ ਤੇ ਹੋਰਾਂ ਨੂੰ ਵੀ ਸੱਚ ਦੇ ਰਸਤੇ ਤੇ ਤੋਰੇ, ਉਹਦੇ ਨਾਲ ਲੋਕ ਈਰਖਾ ਬਹੁਤ ਕਰਦੇ ਨੇ। ਤੇ ਇਸੇ ਤਰ੍ਹਾਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਬਨਾਰਸ ਦੇ ਵਿੱਚ ਰਹਿੰਦੇ ਨੇ। ਜਿਹੜਾ ਬਨਾਰਸ ਸੀ ਉਹ ਬ੍ਰਾਹਮਣਾਂ ਦਾ ਗੜ੍ਹ ਸੀ। ਉਹ ਬ੍ਰਾਹਮਣ ਲੋਕ ਜਿਹੜੇ ਕਹਿੰਦੇ ਸੀ ਵਿੱਦਿਆ ਪੜ੍ਹਨਾ ਪੜ੍ਹਾਉਣਾ ਇਹ ਸਾਡਾ ਅਧਿਕਾਰ ਹੈ, ਦਾਨ ਲੈਣਾ ਸਾਡਾ ਅਧਿਕਾਰ ਹੈ, ਬਹੁਤ ਸਾਰੇ ਉਹਨਾਂ ਨੇ ਅਧਿਕਾਰ ਰੱਖੇ ਹੋਏ ਸੀ। ਤੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਤੋਂ ਖਾਰ ਇਸ ਲਈ ਖਾਂਦੇ ਸਨ ਕਿਉਂਕਿ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੂੰ ਉਹ ਲੋਕ, ਬ੍ਰਾਹਮਣ ਲੋਕ ਜਿਹੜੇ ਜਾਤੀਵਾਦੀ ਸਨ, ਉਹ ਇਸ ਕਰਕੇ ਈਰਖਾ ਕਰਦੇ ਸਨ ਕਿ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਛੋਟੀ ਜਾਤ ਵਿੱਚੋਂ ਨੇ। ਜਦ ਕਿ ਜਾਤ ਕਿਸੇ ਰੱਬ ਨੇ ਨਹੀਂ ਬਣਾਈ, ਭਗਵਾਨ ਨੇ ਨਹੀਂ ਬਣਾਈ, ਇਹ ਜਾਤਾਂ ਬਣਾਈਆਂ ਨੇ ਬ੍ਰਾਹਮਣ ਨੇ ਔਰ ਕਿੱਤੇ ਦੇ ਆਧਾਰ ਤੇ ਬਣਾਈਆਂ ਗਈਆਂ ਨੇ। ਜੋ ਜਿਸ ਦਾ ਕਿੱਤਾ ਸੀ ਉਸ ਨੂੰ ਉਸ ਕਿੱਤੇ ਦੇ ਨਾਲ ਜੋੜ ਕੇ ਉਹਦੀ ਜਾਤ ਬਣਾ ਦਿੱਤੀ ਗਈ। ਜੇ ਕੋਈ ਲੋਹੇ ਦਾ ਕੰਮ ਕਰਦਾ ਉਹਨੂੰ ਲੋਹਾਰ ਆਖਿਆ ਗਿਆ, ਜੇ ਕੋਈ ਚੰਮ ਦਾ ਕੰਮ ਕਰਦਾ ਉਹਨੂੰ ਚਮਿਆਰ ਆਖਿਆ ਗਿਆ। ਇਸੇ ਤਰ੍ਹਾਂ ਵੱਖਰੀਆਂ ਵੱਖਰੀਆਂ ਜਾਤਾਂ ਬਣਾ ਦਿੱਤੀਆਂ ਕਿੱਤਿਆਂ ਦੇ ਆਧਾਰ ਤੇ। ਪਰ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜਾਤਾਂ ਨੂੰ ਨਹੀਂ ਮੰਨਦੇ, ਉਹ ਜਾਤ ਪਾਤ ਦਾ ਖੰਡਨ ਕਰਦੇ ਨੇ। ਪਰ ਜਿਹੜੇ ਜਾਤੀਵਾਦੀ ਸਨ ਉਹ ਜਾਤ ਪਾਤ ਨੂੰ ਮੰਨਦੇ ਸਨ। ਉਹਨਾਂ ਦੇ ਵਿੱਚੋਂ ਉਹ ਬ੍ਰਾਹਮਣ ਜਿਹੜੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨਾਲ ਖਾਰ ਖਾਂਦੇ ਸਨ, ਗੁਰੂ ਕਬੀਰ ਸਾਹਿਬ ਮਹਾਰਾਜ ਨੂੰ ਰੋਕ ਕੇ ਕਹਿ ਦਿੰਦੇ ਸਨ ਕਿ ਹੇ ਕਬੀਰ, ਤੂੰ ਜਿਹੜਾ ਲੋਕਾਂ ਨੂੰ ਉਪਦੇਸ਼ ਦਿੰਦਾ ਹੈ, ਰੱਬ ਦੇ ਨਾਮ ਨਾਲ ਜੋੜਦਾ ਹੈ, ਇਹ ਤੂੰ ਬੰਦ ਕਰ ਦੇ। ਪਰਮਾਤਮਾ ਦਾ ਨਾਮ ਜਪਣਾ ਤੇ ਜਪਾਉਣਾ ਸਾਡਾ ਅਧਿਕਾਰ ਹੈ। ਤੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਉਹਨਾਂ ਨੂੰ ਪੁੱਛ ਲੈਂਦੇ ਨੇ ਵੀ ਤੁਹਾਡੇ ਕੋਲੇ ਅਧਿਕਾਰ ਕਿਵੇਂ ਹੈ, ਕੌਣ ਤੁਹਾਨੂੰ ਅਧਿਕਾਰ ਦੇ ਕੇ ਗਿਆ? ਤੇ ਉਹ ਕਹਿੰਦੇ ਅਸੀਂ ਉੱਚੀ ਕੁੱਲ ਦੇ ਹੁੰਨੇ ਹਾਂ, ਉੱਚੀ ਕੁੱਲ ਕਰਕੇ ਅਸੀਂ ਬ੍ਰਾਹਮਣ ਹਾਂ ਤੇ ਬ੍ਰਾਹਮਣਾਂ ਦਾ ਇਹ ਅਧਿਕਾਰ ਹੈ। ਤੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕਹਿੰਦੇ ਤੁਸੀਂ ਬ੍ਰਾਹਮਣ ਕਿਵੇਂ ਹੋਏ ਬਈ? ਤੇ ਉਹ ਪੰਡਤ ਆਖਦੇ ਨੇ ਵੇਖ, ਅਸੀਂ ਜਨੇਊ ਪਾਇਆ, ਇਹ ਜਨੇਊ ਪਾਉਣ ਦੇ ਨਾਲ ਬ੍ਰਾਹਮਣ ਬਣਦਾ ਹੈ, ਇਹ ਬ੍ਰਾਹਮਣ ਹੁੰਦਾ ਹੈ। ਤੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕਹਿੰਦੇ ਨੇ ਜੇ ਜਨੇਊ ਪਾਉਣ ਦੇ ਨਾਲ ਬ੍ਰਾਹਮਣ ਬਣਦਾ ਹੈ ਤਾਂ ਤੁਹਾਡੇ ਤੋਂ ਵੱਡਾ ਬ੍ਰਾਹਮਣ ਤਾਂ ਫਿਰ ਮੈਂ ਹੋਇਆ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕਹਿੰਦੇ ਹਮ ਘਰ ਸੂਤ ਤਨੈ ਨਿਤ ਤਾਨਾ, ਕੰਠ ਜਨੇਊ ਤੁਮਾਰੇ।
ਮੈਂ ਜੁਲਾਹਾ ਹਾਂ, ਤੁਹਾਡੀ ਜਿਹੜੀ ਜਾਤ ਬਣਾਈ ਹੋਈ ਹੈ ਉਸ ਜਾਤ ਮੁਤਾਬਕ ਮੈਂ ਜੁਲਾਹੇ ਪਰਿਵਾਰ ਦੇ ਵਿੱਚ, ਘਰ ਦੇ ਵਿੱਚ, ਉਹ ਜਾਤ ਦੇ ਵਿੱਚ ਜਨਮ ਲਿਆ ਹੋਇਆ ਹੈ। ਤੇ ਸਾਡਾ ਕੰਮ ਹੈ ਖੱਡੀਆਂ ਬੁਣਨਾ, ਕੰਬਲ ਚਾਦਰਾਂ ਦਰੀਆਂ ਬੁਣਨਾ। ਤੇ ਕੰਬਲ ਚਾਦਰ ਦਰੀਆਂ ਨੇ ਜਿਹੜੀਆਂ ਉਹ ਸੂਤ ਨਾਲ ਬੁਣੇ ਜਾਂਦੇ ਨੇ। ਤੇ ਪੰਡਤ ਜੀ, ਜੇ ਗਲ ਦੇ ਵਿੱਚ ਧਾਗਾ ਪਾਉਣ ਦੇ ਨਾਲ, ਸੂਤ ਪਾਉਣ ਦੇ ਨਾਲ ਬ੍ਰਾਹਮਣ ਬਣਦਾ ਹੈ, ਉੱਚੀ ਕੁੱਲ ਵਾਲਾ ਬਣਦਾ ਹੈ, ਤਾਂ ਤੂੰ ਮੇਰੇ ਘਰੇ ਜਾ ਕੇ ਵੇਖ, ਮੇਰੇ ਘਰ ਤਾਂ ਸੂਤ ਦੇ ਢੇਰ ਲੱਗੇ ਹੋਏ ਨੇ। ਅਸੀਂ ਤਾਂ ਵਿਹੜੇ ਵਿੱਚ ਵੀ ਸੂਤ ਖਿਲਾਰਿਆ ਹੋਇਆ, ਕੋਠੇ ਦੀਆਂ ਛੱਤਾਂ 'ਤੇ ਵੀ ਸੂਤ ਸੁੱਕਣਾ ਪਾਇਆ ਹੁੰਦਾ। ਕਿਉਂ? ਕਿਉਂਕਿ ਸਾਡਾ ਜਿਹੜਾ ਕੰਮ ਹੈ ਖੱਡੀਆਂ ਬੁਣਨ ਦਾ, ਉਹ ਸੂਤ ਦੇ ਨਾਲ ਹੀ ਸ਼ੁਰੂ ਹੁੰਦਾ ਹੈ। ਜੇ ਇਹ ਸੂਤ ਪਾਉਣ ਦੇ ਨਾਲ, ਧਾਗਾ ਪਾਉਣ ਦੇ ਨਾਲ ਉੱਚੀ ਕੁੱਲ ਦਾ ਬਣਦਾ ਹੈ, ਤਾਂ ਸੱਚ ਜਾਣ ਪੰਡਤਾ, ਤੇਰੇ ਤੋਂ ਵੱਡਾ ਫਿਰ ਮੈਂ ਉੱਚੀ ਕੁੱਲ ਦਾ ਹੋਇਆ। ਤਾਂਹੀਓ ਤਾਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੇ ਆਖਿਆ ਸੀ, ਗਰਭ ਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ, ਕਹੋ ਰੇ ਪੰਡਤ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕਹਿ ਜਨਮ ਮਤ ਖੋਏ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੇ ਕਿਸੇ ਦੀ ਨਹੀਂ ਪਰਵਾਹ ਕੀਤੀ, ਕਿਸੇ ਦਾ ਡਰ ਨਹੀਂ, ਕਿਸੇ ਦਾ ਭੈ ਨਹੀਂ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕਹਿੰਦੇ, ਤੁਸੀਂ ਬਾਹਮਣ ਕਿਵੇਂ ਹੋ ਗਏ ਬਈ? ਤੁਹਾਨੂੰ ਬਾਹਮਣ ਬਣਾਇਆ ਕਿਹਨੇ ਹੈ? ਆਪਣੇ ਆਪ ਹੀ ਬਣ ਗਏ। ਜੇ ਤੁਸੀਂ ਜਨੇਊ ਪਾਉਣ ਦੇ ਨਾਲ, ਸੂਤ ਪਾਉਣ ਦੇ ਨਾਲ ਉੱਚੀ ਕੁੱਲ ਦੇ ਹੋ, ਤਾਂ ਸੂਤ ਤਾਂ ਮੇਰੇ ਘਰ ਦੇ ਵਿੱਚ ਬਹੁਤ ਪਿਆ ਹੈ, ਤੁਹਾਡੇ ਨੂੰ ਉੱਚੀ ਕੁੱਲ ਦਾ ਤਾਂ ਫਿਰ ਮੈਂ ਹੋਇਆ। ਤੇ ਕਬੀਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਡਰਦੇ ਨਹੀਂ, ਤਾਂ ਸਤਿਗੁਰੂ ਬਾਣੀ ਦੇ ਵਿੱਚ ਲਿਖਦੇ ਨੇ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੂੰ ਆਨ ਬਾਟ ਕਾਹੇ ਨਹੀਂ ਆਇਆ। ਹਰ ਇੱਕ ਮਨੁੱਖ ਮਾਂ ਦੀ ਕੁੱਖ ਦੇ ਵਿੱਚੋਂ ਜਨਮ ਲੈਂਦਾ, ਤੇ ਤੁਸੀਂ ਵੀ ਮਾਤਾ ਦੀ ਕੁੱਖ ਦੇ ਵਿੱਚੋਂ ਜਨਮ ਲਿਆ। ਜੇ ਤੁਸੀਂ ਉੱਚੀ ਕੁੱਲ ਦੇ ਹੁੰਦੇ ਤਾਂ ਤੁਸੀਂ ਮਾਂ ਦੀ ਕੁੱਖ ਦੇ ਵਿੱਚੋਂ ਨਹੀਂ ਸੀ ਜਨਮ ਲੈਣਾ, ਤੁਸੀਂ ਤਾਂ ਹੋਰ ਰਸਤੇ ਦੇ ਆਉਣਾ ਸੀ। ਜਦੋਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਇਹ ਗੱਲ ਕਹਿੰਦੇ ਨੇ ਨਾ, ਉਹ ਪੰਡਤ, ਉਹ ਬ੍ਰਾਹਮਣ ਨੀਵੀਆਂ ਪਾ ਲੈਂਦੇ ਨੇ। ਕਿਉਂ? ਕਿਉਂਕਿ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੀਆਂ ਇਹਨਾਂ ਗੱਲਾਂ ਦਾ ਜਵਾਬ ਉਹਨਾਂ ਕੋਲ ਨਹੀਂ ਹੈ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੂੰ ਆਨ ਬਾਟ ਕਾਹੇ ਨਹੀਂ ਆਇਆ, ਤੁਮ ਕਤ ਬ੍ਰਾਹਮਣ ਹਮ ਕਤ ਸੂਦ। ਦੱਸ ਤਾਂ ਸਹੀ, ਤੂੰ ਬ੍ਰਾਹਮਣ ਕਿਵੇਂ ਹੋ ਗਿਆ ਤੇ ਅਸੀਂ ਸ਼ੂਦਰ ਕਿਵੇਂ ਹੋ ਗਏ? ਹਮ ਕਤ ਲਹੂ ਤੁਮ ਕਤ ਦੂਧ। ਸਾਡੇ ਵਿੱਚ ਵੀ ਉਹੀ ਲਹੂ ਹੈ ਨਾ, ਖੂਨ ਹੈ ਨਾ, ਜਿਹੜਾ ਖੂਨ ਤੇਰੇ ਵਿੱਚ ਦੌੜਦਾ ਹੈ। ਤੈਨੂੰ ਉੱਚੀ ਕੁੱਲ ਦਾ ਮੈਂ ਤਾਂ ਮੰਨਾਂਗਾ, ਜਿਵੇਂ ਸਾਡੇ ਕੋਈ ਸੱਟ ਲੱਗਦੀ ਹੈ, ਚੋਟ ਲੱਗਦੀ ਹੈ ਜਾਂ ਕੋਈ ਚੀਰਾ ਆਉਂਦਾ ਹੈ, ਖੂਨ ਨਿਕਲਦਾ ਨਾ, ਤੈਨੂੰ ਮੈਂ ਉੱਚੀ ਕੁੱਲ ਦਾ ਤਾਂ ਮੰਨਾਂਗਾ ਉਹ ਬ੍ਰਾਹਮਣਾ, ਉਹ ਪੰਡਤਾ, ਜੇ ਤੇਰੇ ਚੀਰਾ ਆਵੇ ਜਾਂ ਸੱਟ ਲੱਗੇ, ਤੇਰੇ ਵਿੱਚੋਂ ਦੁੱਧ ਨਿਕਲੇ। ਜੇ ਸਾਡੇ ਵਿੱਚੋਂ ਵੀ ਸੱਟ ਫੇਟ ਲੱਗਣ ਤੇ, ਚੀਰਾ ਆਉਣ ਤੇ ਖੂਨ ਨਿਕਲਦਾ, ਤੇਰੇ ਵਿੱਚੋਂ ਵੀ ਖੂਨ ਨਿਕਲਦਾ, ਤੂੰ ਵੀ ਮਾਤਾ ਦੀ ਕੁੱਖ ਦੇ ਵਿੱਚੋਂ ਜਨਮ ਲਿਆ, ਅਸੀਂ ਵੀ ਮਾਤਾ ਦੀ ਕੁੱਖ ਦੇ ਵਿੱਚੋਂ ਜਨਮ ਲਿਆ, ਤੇ ਫਿਰ ਆਪਣੇ 'ਚ ਫਰਕ ਕੀ ਰਹਿ ਗਿਆ?
ਤੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਬੜੇ ਸੋਹਣੇ ਤਰੀਕੇ ਨਾਲ ਸਮਝਾਉਂਦੇ ਨੇ, ਕਹੋ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਅਸੀਂ ਤਾਂ ਉਹਨਾਂ ਨੂੰ ਬ੍ਰਾਹਮਣ ਮੰਨਦੇ ਹਾਂ ਜਿਹੜੇ ਇੱਕ ਬ੍ਰਹਮ ਦੀ, ਅਕਾਲ ਪੁਰਖ ਦੀ ਵਿਚਾਰਧਾਰਾ ਨੂੰ ਮੰਨਦੇ ਨੇ, ਉਹਦੇ ਨਾਲ ਜੁੜੇ ਹੋਏ ਨੇ, ਜਾਤ ਪਾਤ ਵਹਿਮ ਭਰਮ ਪਖੰਡਾਂ ਤੋਂ ਉੱਪਰ ਉੱਠੇ ਹੋਏ ਨੇ। ਸੋ ਗੁਰੂ ਪਿਆਰਿਓ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਨੇ ਇਹਨਾਂ ਜਾਤੀਵਾਦੀ ਬ੍ਰਾਹਮਣਾਂ ਨੂੰ ਸਮਝਾਇਆ ਸੀ। ਤੇ ਇਹ ਤਾਂ ਆਪਾਂ ਸਾਰੇ ਭਲੀ ਭਾਂਤ ਜਾਣਦੇ ਹੀ ਹਾਂ ਕਿ ਹਰ ਇੱਕ ਕੌਮ ਦੇ ਵਿੱਚ, ਹਰ ਇੱਕ ਸਮਾਜ ਦੇ ਵਿੱਚ ਸਾਰੇ ਮਾੜੇ ਲੋਕ ਵੀ ਨਹੀਂ ਹੁੰਦੇ ਤੇ ਸਾਰੇ ਚੰਗੇ ਵੀ ਨਹੀਂ ਹੁੰਦੇ, ਤੇ ਕੁਝ ਕੁ ਤਾਂ ਮਾੜੇ ਆ ਹੀ ਜਾਂਦੇ ਨੇ ਨਾ। ਤੇ ਇਸ ਕਰਕੇ ਗੁਰੂ ਪਿਆਰਿਓ, ਜਿੰਨੇ ਵੀ ਇਸ ਭਾਰਤ ਦੇ ਵਿੱਚ ਲੈ ਕਹਿ ਲਓ ਜਾਂ ਸੰਸਾਰ ਦੇ ਵਿੱਚ ਕਹਿ ਲਓ, ਜਿੰਨੇ ਵੀ ਬ੍ਰਾਹਮਣ ਨੇ ਉਹ ਸਾਰੇ ਮਾੜੇ ਨਹੀਂ, ਉਹ ਵੀ ਬ੍ਰਾਹਮਣ ਨੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਸਤਿਗੁਰ ਰਾਮਾਨੰਦ ਜੀ ਬ੍ਰਾਹਮਣ ਸੀ, ਸਤਿਗੁਰ ਜੈਦੇਵ ਜੀ ਬ੍ਰਾਹਮਣ ਸੀ, ਇਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਅਸੀਂ ਸਾਰੇ ਬ੍ਰਾਹਮਣਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਸਾਰੇ ਜਾਤੀਵਾਦੀ ਸੀ। ਹਾਂ, ਜਿਹੜੇ ਸੀਗੇ ਉਹਨਾਂ ਨੂੰ ਸਤਿਗੁਰਾਂ ਨੇ ਪਰਵਾਹ ਨਹੀਂ ਕੀਤੀ। ਕਬੀਰ ਸਾਹਿਬ ਨੇ ਬਨਾਰਸ ਕੇ ਠੱਗ ਲਿਖਿਆ, ਉਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ, ਕਿਉਂਕਿ ਬਨਾਰਸ ਦੇ ਵਿੱਚ ਜਿੰਨੇ ਸੀ ਸਭ ਲੁੱਟਣ ਵਾਲੇ ਬੈਠੇ ਸੀ, ਸਤਿਗੁਰਾਂ ਨੇ ਉਹਨਾਂ ਦਾ ਪਾਜ ਉਘਾੜ ਦਿੱਤਾ। ਕਹਿਣ ਦਾ ਮਤਲਬ ਇਹ ਆ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕਿਸੇ ਦੀ ਪਰਵਾਹ ਨਾ ਕਰਦਿਆਂ ਹੋਇਆਂ ਗੁਰਬਾਣੀ ਦੇ ਵਿੱਚ ਡੰਕੇ ਦੀ ਚੋਟ ਨਾਲ ਆਖਦੇ ਨੇ, ਬ੍ਰਾਹਮਣਾ ਉਹ ਪੰਡਤਾ, ਜੇ ਤੂੰ ਜਨੇਊ ਪਾਉਣ ਦੇ ਨਾਲ ਉੱਚੀ ਕੁੱਲ ਦਾ ਹੈ, ਤੇਰੇ ਕੋਲੇ ਤਾਂ ਗਲ ਦੇ ਵਿੱਚ ਥੋੜ੍ਹਾ ਜਿਹਾ ਸੂਤ ਪਾਇਆ ਤੇ ਆਪਦੇ ਆਪ ਨੂੰ ਉੱਚੀ ਕੁੱਲ ਦਾ ਆਖਦਾ, ਮੇਰੇ ਘਰ ਸੂਤ ਦੇ ਢੇਰ ਲੱਗੇ ਹੋਏ ਨੇ, ਫਿਰ ਸਭ ਤੋਂ ਵੱਡੀ ਕੁੱਲ ਦਾ ਤਾਂ ਮੈਂ ਹੋਇਆ ਨਾ। ਸੋ ਗੁਰੂ ਪਿਆਰੋ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦਾ ਸਮਝਾਉਣ ਦਾ ਤਰੀਕਾ ਦੇਖੋ ਕਿੰਨਾ ਨਿਵੇਕਲਾ, ਕਿੰਨਾ ਸੋਹਣਾ ਸੀ, ਤੇ ਪੰਡਤ ਸਤਿਗੁਰਾਂ ਦੇ ਚਰਨਾਂ ਤੇ ਝੁਕ ਜਾਂਦੇ ਸਨ। ਸਤਿਗੁਰਾਂ ਨੇ ਬਾਣੀ ਦੇ ਵਿੱਚ ਸਾਨੂੰ ਵੀ ਜਾਤਾਂ ਪਾਤਾਂ ਵਹਿਮਾਂ ਭਰਮਾਂ ਪਖੰਡਾਂ ਤੋਂ ਉੱਪਰ ਉੱਠਣ ਲਈ ਕਿਹਾ, ਇੱਕ ਅਕਾਲ ਪੁਰਖ ਦੇ ਲੜ ਨਾਲ ਲੱਗਣ ਲਈ ਕਿਹਾ। ਇਸ ਕਰਕੇ ਸਾਡਾ ਵੀ ਬਣਦਾ ਫਰਜ਼ ਬਣਦਾ ਹੈ ਕਿ ਅਸੀਂ ਗੁਰੂ ਦੇ ਲੜ ਲੱਗੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਅਪਣਾ ਕੇ ਆਪਣਾ ਜੀਵਨ ਸੋਹਣਾ ਤੇ ਵਧੀਆ ਬਣਾਈਏ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਪਣੇ Gurbani and history channel ਨੂੰ ਜੋ YouTube 'ਤੇ ਬਣਾਇਆ ਹੈ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰਿਓ। ਇਹ ਵੀਡੀਓ ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ, ਵੱਧ ਤੋਂ ਵੱਧ ਸੰਗਤਾਂ ਨੂੰ ਜ਼ਰੂਰ ਭੇਜੋ ਤਾਂ ਜੋ ਉਹਨਾਂ ਨੂੰ ਸਤਿਗੁਰਾਂ ਦੀ ਬਾਣੀ ਦੇ ਨਾਲ ਜੋੜਿਆ ਜਾ ਸਕੇ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਅਗਲੀ ਵੀਡੀਓ 'ਚ ਅਗਲਾ ਇਤਿਹਾਸ ਲੈ ਕੇ, ਗੁਰਬਾਣੀ ਦੇ ਵਿਚਾਰ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।